ਸ਼ਹੀਦ ਕੇ ਐਲ ਗੁਪਤਾ ਸੀਨੀਅਰ ਸੈਕੰਡਰੀ ਸਕੂਲ ਬਮਿਆਲ ਵਿੱਚ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਸ਼ਹਾਦਤ ਏ ਸਫਰ ਸਮਾਗਮ ਕਰਵਾਇਆ। ਸਰਬੰਸ ਦਾਨੀ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਲਖਤੇ ਜਿਗਰ ਚਾਰ ਸਾਹਿਬਜ਼ਾਦੇ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹਾਦਤ ਏ ਸਫਰ ਸਮਾਗਮ ਸ਼ਹੀਦ ਕੇ ਐਲ ਗੁਪਤਾ ਸੀਨੀਅਰ ਸੈਕੰਡਰੀ ਸਕੂਲ ਬਮਿਆਲ, ਜ਼ਿਲ੍ਹਾ ਪਠਾਨਕੋਟ ਵਿਖੇ ਕਰਵਾਇਆ ਗਿਆ। ਇਸ ਮੌਕੇ ਤੇ ਪ੍ਰਿੰਸੀਪਲ ਰਾਮਪਾਲ, ਰਵਿੰਦਰ ਸਿੰਘ, ਐਸ ਐਸ ਮਾਸਟਰ ਮਦਨ ਜੀ, ਰਕੇਸ਼ ਵਰਮਾ, ਪੰਕਜ ਕੁਸ਼ਲ, ਪਵਨ ਕੁਮਾਰ, ਦੀਪਕ ਜੋਤੀ, ਅੰਜੂ ਵਾਲਾ, ਊਸ਼ਾ ਰਾਣੀ, ਆਂਚਲ ਪਨਸੋਤਰਾ ਨੇ ਬੱਚਿਆਂ ਨੂੰ ਇਤਿਹਾਸਕ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਦੇ ਤੇ ਸ਼ਹੀਦ ਸਿੰਘ ਸਿੰਘਣੀਆਂ ਦੀ ਲਾਸਾਨੀ ਸ਼ਹਾਦਤ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਬੱਚਿਆਂ ਨੇ ਵੀ ਕਵਿਤਾਵਾਂ, ਗੀਤ ਤੇ ਹੋਰ ਪ੍ਰੇਰਨਾ ਸਰੋਤ ਆਈਟਮਾਂ ਪੇਸ਼ ਕੀਤੀਆਂ। ਸਟੇਜ ਸਕੱਤਰ ਦੇ ਫਰਜ਼ ਨਿਭਾ ਰਹੇ ਮੈਡਮ ਸਰਬਜੀਤ ਕੌਰ ਨੇ ਚਾਰੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਜੀ ਦੀ ਸ਼ਹਾਦਤ ਤੇ ਲੰਮੀ ਹੇਕ ਨਾਲ ਸ਼ਬਦ ਗਾਇਨ ਕੀਤਾ ਤਾਂ ਸਭ ਦੀਆਂ ਅੱਖਾਂ ਨਮ ਹੋ ਗਈਆਂ। ਪ੍ਰਿੰਸੀਪਲ ਰਾਮਪਾਲ ਹੁਰਾਂ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਤੇ ਚਾਨਣਾ ਪਾਇਆ। ਸਕੂਲ ਦੇ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਅੰਤ ਵਿੱਚ ਮਾਸਟਰ ਰਵਿੰਦਰ ਸਿੰਘ ਹੁਰਾਂ ਮਿਲੇ ਸਹਿਯੋਗ ਲਈ ਸਭ ਦਾ ਧੰਨਵਾਦ ਪ੍ਰਗਟ ਕੀਤਾ ਤੇ ਸਮਾਗਮ ਬਹੁਤ ਹੀ ਸਾਦਗੀ ਪੂਰਨ ਢੰਗ ਨਾਲ ਨੇਪਰੇ ਚੜ੍ਹਿਆ।
ਦਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਆਪਣੇ ਜਿਹੜੇ ਸਾਡੇ ਪੂਰਵਜ ਹੋਏ ਹਨ, ਜਿਨ੍ਹਾਂ ਨੇ ਆਪਣੀਆਂ ਜਿੰਦਾਂ ਨੂੰ ਵਾਰ ਕੇ ਆਪਣੇ ਦੇਸ਼, ਧਰਮ ਤੇ ਕੌਮ ਨੂੰ ਬਚਾਇਆ ਹੈ, ਬੱਚਿਆਂ ਨੂੰ ਉਹਦੇ ਬਾਰੇ ਜਾਗਰੂਕ ਕਰਾਇਆ। ਵੱਖ-ਵੱਖ ਬੱਚਿਆਂ ਨੇ, ਅਧਿਆਪਕਾਂ ਨੇ ਉਹਨਾਂ ਦੇ ਬਾਰੇ ਸਟੇਜ ਦੇ ਉੱਤੋਂ ਦੀ ਖੂਬ ਜਾਣਕਾਰੀ ਦਿੱਤੀ। ਇਸੇ ਮੁਤੱਲਕ ਕਿ ਸਾਡੇ ਬੱਚੇ, ਜਿਨ੍ਹਾਂ ਦੀ ਅਸੀਂ ਸ਼ਹੀਦੀਆਂ ਦੀ ਸ਼ਾਨ ਮਾਣ ਰਹੇ ਹਾਂ, ਕਿ ਉਹਨਾਂ ਨੂੰ ਸਦੈਵ ਚੇਤਾ ਰੱਖੀਏ। ਜਦੋਂ ਤੱਕ ਅਸੀਂ ਆਪਣੇ ਬਜ਼ੁਰਗਾਂ ਨੂੰ, ਉਹਨਾਂ ਦੁਆਰਾ ਦਿੱਤੀਆਂ ਗਈਆਂ ਕੁਰਬਾਨੀਆਂ ਨੂੰ ਚੇਤਾ ਨਹੀਂ ਰੱਖਾਂਗੇ, ਤਦ ਤੱਕ ਅਸੀਂ ਜਿਹੜਾ ਹੈ ਆਪਣੇ ਇਸ ਜੀਵਨ ਨੂੰ ਸਫਲ ਨਹੀਂ ਬਣਾ ਸਕਦੇ। ਕਿ ਉਹਨਾਂ ਨੇ, ਜਿਹਨੂੰ ਕਹਿੰਦੇ ਆ ਦਸਵੀਂ ਪਾਤਸ਼ਾਹੀ, ਕਿ ਪਿਤਾ ਵਾਰਿਆ ਤੇ ਪੁੱਤ ਚਾਰੇ ਵਾਰੇ, ਕਿ ਆਪਣਾ ਸਰਬੰਸ ਵਾਰ ਕੇ ਤੇ ਇਸ ਦੇਸ਼ ਔਰ ਕੌਮ ਔਰ ਧਰਮ ਨੂੰ ਬਚਾਇਆ। ਤੋ ਅੱਜ ਅਸੀਂ ਇਹਨਾਂ ਬੱਚਿਆਂ ਨੂੰ ਦੁਬਾਰਾ ਉਸ ਕੜੀ ਨਾਲ ਜੋੜ ਰਹੇ ਹਾਂ ਕਿ ਇਹ ਬੱਚੇ ਵੀ ਆਪਣੇ ਪਰਿਵਾਰਾਂ ਵਿੱਚ, ਆਪਣੇ ਆਪ ਦੇ ਵਿੱਚ ਉਹਨਾਂ ਦੁਆਰਾ ਦਿੱਤੀਆਂ ਕੁਰਬਾਨੀਆਂ, ਉਹਨਾਂ ਦੁਆਰਾ ਦੱਸੇ ਗਏ ਰਾਹ ਦੇ ਉੱਤੇ ਚੱਲਣ, ਤਾਂ ਜੋ ਸਾਡਾ ਇਹ ਦੇਸ਼ ਸਮਾਜ ਇੱਕ ਅੱਛੇ ਰਾਹ ਤੇ ਚੱਲ ਸਕੇ। ਜੋ ਇਸ ਵੇਲੇ ਕੁਰੀਤੀਆਂ ਹਨ, ਜੋ ਗੁਰੂ ਜੀ ਕਹਿ ਕੇ ਗਏ ਸਨ, ਕਿਰਤ ਕਰਿਓ, ਨਾਮ ਜਪਿਓ, ਵੰਡ ਛਕਿਓ, ਦੁਬਾਰਾ ਉਸ ਰਾਹ ਤੇ ਤੁਰੀਏ, ਤਾਂ ਜੋ ਸਾਡਾ ਦੇਸ਼ ਸਮਾਜ ਜਿਹੜਾ ਹੈ ਉਹ ਇੱਕ ਅੱਛੀ ਸੋਚ ਲੈ ਕੇ ਲੋਕਾਂ ਦੀ ਸੇਵਾ ਕਰੇ ਔਰ ਆਪਣੇ ਬੱਚਿਆਂ ਨੂੰ ਐਸੇ ਸੰਸਕਾਰ ਦੇਵੇ ਕਿ ਜਿਸ ਦੇ ਕਾਰਨ ਉਹ ਬੱਚੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਜਿਸ ਦੇ ਨਾਲ ਸਾਡਾ ਦੇਸ਼ ਸਮਾਜ ਜਿਹੜਾ ਹੈ ਉਹ ਅੱਗੇ ਵਧੇ। ਅੱਜ ਦੇ ਸ਼ਹਾਦਤ ਸਫ਼ਰ ਦੇ ਵਿੱਚ ਮੈਂ ਇਹੋ ਹੀ ਕਹਾਂਗਾ ਕਿ ਜਿੰਨੇ ਵੀ ਬੱਚੇ ਹਨ ਔਰ ਜਿਹੜੇ ਸਾਡੇ ਅਧਿਆਪਕ ਹਨ, ਇਹਨਾਂ ਨੇ ਬੜੇ ਬਾਖੂਬੀ ਢੰਗ ਨਾਲ ਬੱਚਿਆਂ ਨੂੰ ਦਸ਼ਾ ਔਰ ਦਿਸ਼ਾ ਦਿੱਤੀ ਹੈ ਔਰ ਬੱਚਿਆਂ ਵੱਲੋਂ ਵੀ ਕਾਫੀ ਹੁੰਗਾਰਾ ਆਇਆ ਹੈ ਔਰ ਐਸੇ ਪ੍ਰੋਗਰਾਮ ਚੱਲਦੇ ਰਹਿਣ ਤਾਂ ਜੋ ਬੱਚੇ ਆਪਣੇ ਰਾਸ਼ਟਰ, ਦੇਸ਼, ਸਮਾਜ ਨਾਲ ਜੁੜੇ ਰਹਿਣ।
ਜਮਾਤ ਨੌਵੀਂ ਬੀ ਦੀ ਵਿਦਿਆਰਥਣ ਅੱਜ ਤੁਹਾਡੇ ਸਾਹਮਣੇ ਚਾਰ ਸਾਹਿਬਜ਼ਾਦਿਆਂ ਤੇ ਕਵਿਤਾ ਲੈ ਕੇ ਆਈ ਹਾਂ। ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਲਾਲ ਚਾਰੇ, ਸੁੰਦਰ ਸੋਹਣੇ ਸਾਹਿਬਜ਼ਾਦੇ, ਮਾਤਾ ਜੀਤੋ ਜੀ ਦੇ ਪਿਆਰੇ, ਮਾਤਾ ਜੀਤੋ ਜੀ ਦੇ ਪਿਆਰੇ। ਚਮਕੌਰ ਦੀ ਗੜੀ ਦੱਸਦੀ ਸੂਰਮਿਆਂ ਦੀ ਦਾਸਤਾਨ, ਸਰਹੰਦ ਦੀ ਦੀਵਾਰ ਨੇ ਰਚਿਆ ਇਤਿਹਾਸ ਮਹਾਨ, ਸਰਹੰਦ ਸਰਹੱਦ ਦੀ ਦੀਵਾਰ ਨੇ ਰਚਿਆ ਇਤਿਹਾਸ ਮਹਾਨ। ਜਦ ਨੀਹਾਂ ਵਿੱਚ ਖੜੇ ਲਗਾਏ ਲਾਲਾਂ ਨੇ ਜੈਕਾਰੇ, ਜਦ ਨੀਹਾਂ ਵਿੱਚ ਖੜੇ ਲਗਾਏ ਲਾਲਾਂ ਨੇ ਜੈਕਾਰੇ, ਮਿਸਾਲ ਬਣੇ ਹੋਰਾਂ ਦੇ ਲਈ, ਹੋਈ ਸਦਾ ਜੈ ਜੈਕਾਰ, ਹੋਈ ਸਦਾ ਜੈ ਜੈਕਾਰ। ਮਹਾਨ ਸ਼ਹਾਦਤਾਂ ਨੂੰ ਕਰੇ ਸਿਜਦਾ ਕੁੱਲ ਇਹ ਸੰਸਾਰ, ਝੂਠੇ ਫੈਸ਼ਨ ਪਿੱਛੇ ਲੱਗੇ ਸਿੱਖਾਂ ਕਿਉਂ ਲਾਲਾਂ ਨੂੰ ਵਿਸਾਰੇ। ਪਰ ਸ਼ਾਨ
ਜ਼ਬਾਨ ਤੋਂ ਅਸੀਂ ਕਹਿ ਰਹੇ ਹਾਂ ਤੁਹਾਨੂੰ ਖੁਦਾ ਦੀ ਜ਼ਬਾਨ ਤੋਂ। ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੀਸ਼ ਤਲੀ ਤੇ ਰੱਖਣਾ ਜਾਣਦੇ ਹਾਂ, ਤੱਤੀ ਤਵੀ ਤੇ ਬੈਠ ਅਡੋਲ ਰਹੀਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਸ਼ੀਸ਼ਗੰਜ ਤੇ ਗੜੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਜਾ ਕੇ ਪੁੱਛ ਲਓ ਕੰਧ ਸਰਹਿੰਦ ਦੀ ਨੂੰ, ਬਾਲ ਚਿੰਨੇ ਹੋਏ ਕਿੱਦਾਂ ਹੱਸਦੇ ਨੇ, ਬਾਲ ਚਿੰਨੇ ਹੋਏ ਕਿੱਦਾਂ ਹੱਸਦੇ ਨੇ। ਮੀਰ ਮੰਨੂ ਨੇ ਵਾਢਿਆਂ ਲੱਖ ਪਾਈਆਂ, ਅਸੀਂ ਫੇਰ ਵੀ ਖਿੜੇ ਗੁਲਜ਼ਾਰ ਵਾਂਗੂ। ਵੱਡੇ ਸਿਰਾਂ ਦੇ ਜਦੋਂ ਅਸੀਂ ਮੁੱਲ ਪੈਂਦੇ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ। ਬੰਦ ਬੰਦ ਵੀ ਕੱਟ ਕੇ ਵੇਖ ਚੁੱਕੇ, ਫੁੱਲ ਮਹਿਕ ਨੂੰ ਜ਼ਰਾ ਨਾ ਬੰਦ ਹੋਏ। ਚਾਰ ਚਰੱਤਰੀ ਪਰਖਦੇ ਯੋਗਿਆਂ ਨੂੰ, ਸਾਡੇ ਕੱਦ ਸੀ ਹੋਰ ਬੁਲੰਦ ਹੋਏ, ਸਾਡੇ ਕੱਦ ਸੀ ਹੋਰ ਬੁਲੰਦ ਹੋਏ। ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀ ਪਾਉਂਦੀਆਂ ਨੇ। ਉੱਚਾ ਸੁੱਟ ਕੇ ਬੋਚਦੇ ਨੇਜਿਆਂ ਨੂੰ, ਭੋਰਾ ਫੇਰ ਵੀ ਨੀ ਘਬਰਾਉਂਦੀਆਂ ਨੇ, ਭੋਰਾ ਫੇਰ ਵੀ ਨੀ ਘਬਰਾਉਂਦੀਆਂ ਨੇ। ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਕਿੰਜ ਕੁਰਬਾਨ ਹੋਣਾ, ਸੋਹਣੇ ਦੇਸ਼ ਦੀ ਇੱਕ ਵੀ ਮੰਗ ਉੱਤੇ, ਸੋਹਣੇ ਦੇਸ਼ ਦੀ ਇੱਕ ਵੀ ਮੰਗ ਉੱਤੇ। ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਕੋਇਲ ਆਣ ਕੇ ਉਸ ਥਾਂ ਚਹਿਕਦੀ ਐ। ਜਿੱਥੇ ਜਿੱਥੇ ਸ਼ਹੀਦਾਂ ਦੀ ਰੁੱਤ ਡੁੱਲੇ, ਉੱਥੇ ਫਸਲ ਗੁਲਾਬ ਦੀ ਮਹਿਕਦੀ ਐ, ਉੱਥੇ ਫਸਲ ਗੁਲਾਬ ਦੀ ਮਹਿਕਦੀ ਐ। ਵਾਹਿਗੁਰੂ।
ਸਰਹਿੰਦ ਦੇ ਨਵਾਬ ਨੇ ਨੀਹਾਂ 'ਚ ਚਿਣ ਦਿੱਤਾ।
ਤੇ ਅਜਿਹੀ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਸਾਨੂੰ ਹਮੇਸ਼ਾ ਆਪਣੇ ਪ੍ਰੇਰਨਾ ਸਰੋਤ ਬਣਾਉਣਾ ਚਾਹੀਦਾ ਹੈ। ਇੱਕ ਛੋਟੀ ਜਿਹੀ ਕਵਿਤਾ ਹੈ ਉਹਨਾਂ ਦੇ ਚਾਰਾਂ ਸਾਹਿਬਜ਼ਾਦਿਆਂ ਨੂੰ ਸਮਰਪਿਤ। ਇੱਕ ਪਹਿਲੀ ਵਾਰੀ ਮੈਂ ਕੋਸ਼ਿਸ਼ ਕੀਤੀ ਕਿ ਇਸ ਕਵਿਤਾ ਨੂੰ ਮੈਂ ਲੈ ਕੇ ਥੋੜਾ ਜਿਹਾ ਗਾ ਕੇ ਸੁਣਾਵਾਂ। ਸਿਰ ਚੁੱਕਦਾ ਏ ਪੁੱਤਰਾਂ ਦੇ ਦਾਨੀ ਨੂੰ, ਯਾਦ ਰੱਖਿਓ ਅਨੋਖੀ ਕੁਰਬਾਨੀ ਨੂੰ। ਸਿਰ ਚੁੱਕਦਾ ਏ ਪੁੱਤਰਾਂ ਦੇ ਦਾਨੀ ਨੂੰ, ਪੁੱਤ ਧਰਮ ਦੇ ਉੱਤੋਂ ਚਾਰੋਂ ਵਾਰ ਤੇ, ਸਾਂਭ ਰੱਖਿਆ ਨਾ ਇੱਕ ਵੀ ਨਿਸ਼ਾਨੀ ਨੂੰ। ਪੁੱਤ ਧਰਮ ਦੇ ਉੱਤੋਂ ਚਾਰੋਂ ਵਾਰ ਤੇ, ਸਾਂਭ ਰੱਖਿਆ ਨਾ ਇੱਕ ਵੀ ਨਿਸ਼ਾਨੀ ਨੂੰ। ਧੰਨ ਜਿਗਰ ਏ ਬਾਜਾਂ ਵਾਲੇ ਪਿਤਾ ਦਾ, ਟੋਟੇ ਜਿਗਰ ਦੇ ਸੌਖੇ ਨਹੀਂ ਉਹ ਵਾਰਨੇ। ਦੋ ਗੜੀ ਚ ਸ਼ਹੀਦ ਹੋ ਗਏ ਲੜ ਕੇ।
ਵੀ ਉਹੀ, ਸਭ ਕੁਛ ਖੋਣ ਵਾਲਾ ਵੀ ਉਹੀ, ਜਿਹਦੀ ਰਜ਼ਾ ਵਿੱਚ ਦੁਨੀਆ ਹੈ ਰਾਜੀ, ਦੁਨੀਆ ਚਲਾਉਣ ਵਾਲਾ ਵੀ ਉਹੀ। ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ। ਖਿੱਚਦੀ ਪਤੰਗ ਦੀ ਡੋਰ ਓੜੇ ਹੱਥੋਂ, ਦਿਲ ਦੀ ਚਲਾਉਣ ਵਾਲਾ ਵੀ ਓਹੀ।
ਤੁਸੀਂ ਦੇਖਿਓ ਔਰ ਕਿੰਨਾ ਕੁਝ ਤੁਹਾਨੂੰ ਆਪਣੇ ਇਤਿਹਾਸ ਦੇ ਬਾਰੇ ਸਿੱਖਣ ਨੂੰ ਮਿਲੇਗਾ। ਸੈਵਨਥ ਕਲਾਸ ਦੀ ਟਰਮ ਚੱਲ ਰਹੀ ਸਾਡੇ ਸੈਵਨਥ ਕਲਾਸ।
तो फिर ऐसा क्या हो गया जिसकी वजह से बिछड़ गए ये साहबजादे चार? नमस्कार, मेरा नाम प्रीति है, मैं सातवीं कक्षा की छात्रा हूँ। मैं आज आपके सामने एक कविता लेकर आई हूँ। कहानी एक छोटी सी जब से पढ़ी है, आंखों में आंसुओं की धारा बही है। जीवनी बंदा सिंह बहादुर की, गुरु गोविंद सिंह और चार साहबजादे की। अत्याचार पड़ा जब वजीर खान का, खून खौल उठा मेरे खुद मन का। कैद कर रखा बच्चों को वहां, जहां ठंडी हवाएं चलती रहती थी। फिर चुनवा दिया दीवार में दो लाल, जहां सांस भी ना आती थी। जो धर्म पर अटल रहे, ना धर्म परिवर्तन किया, कोटि कोटि नमन है उन्हें जिन्होंने अपने चार पुत्र धर्म पर वार दिया। धन्यवाद।
ਨੈਕਸਟ ਟਰਨ ਆ ਸਾਡੇ ਕੋਲ ਨਾਈਨਥ ਕਲਾਸ।
ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਨਮਸਕਾਰ, ਮੈਂ ਮਨਿਕਾ, ਅੱਠਵੀਂ ਬੀ ਜਮਾਤ ਦੀ ਵਿਦਿਆਰਥਣ, ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ, ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰ ਦੇ, ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ, ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ, ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ, ਆਪਣਾ ਹੁਕਮ ਸੁਣਾਇਆ।